ਉਸਨੇ ਮੈਨੂੰ ਪਹਿਲਾ ਖ਼ਤ ਦਿੱਤਾ। ਮੈਂ ਗਲੀ 'ਚੋਂ ਤੁਰਿਆ ਆ ਰਿਹਾ ਸੀ। ਉਹ ਘਰ ਦੇ ਬਨੇਰੇ ਉੱਤੇ ਕੱਪੜੇ ਸੁੱਕਣੇ ਪਾ ਰਹੀ ਸੀ। ਮੈਂ ਤੈਨੂੰ ਪਿਆਰ ਕਰਦੀ ਹਾਂ। ਇਹ ਅਹਿਸਾਸ ਨੇ ਆਪਣੇ ਅੱਜ ਦੀ ਪਹਿਲੀ ਮੁਹੱਬਤ ਦੇ ਹੀਰੋ ਡਾ.ਅਮਰਜੀਤ ਕੌਂਕੇ ਦੇ, ਜਿਨ੍ਹਾਂ ਨੇ ਕਿ ਆਪਣੀ ਪਹਿਲੀ ਮੁਹੱਬਤ ਦੀਆਂ ਭਾਵਨਾਵਾਂ ਸਾਡੇ ਨਾਲ ਸਾਂਝੀਆਂ ਕਰਦਿਆਂ ਲਿਖੇ ਨੇ ਵਸਦਾ ਰਹਿ ਸੱਜਣਾ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਅੱਜ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਮੇਰੀ ਪਹਿਲੀ ਮੁਹੱਬਤ ਦੇ ਅਹਿਸਾਸ ਦੇ ਵਿੱਚੋਂ punjabi ਦੇ ਸਮਰੱਥ ਗਜ਼ਲਗੋ ਡਾ.ਅਮਰਜੀਤ ਕੌਂਕੇ ਦੀ ਪਹਿਲੀ ਮੁਹੱਬਤ, ਵਸਦਾ ਰਹਿ ਸੱਜਣਾ। ਸਰਦੀਆਂ ਦੀ ਇੱਕ ਨਿੱਘੀ ਦੁਪਹਿਰ ਸੀ ਜਦੋਂ ਉਸਨੇ ਮੈਨੂੰ ਪਹਿਲਾ ਖ਼ਤ ਦਿੱਤਾ। ਉਮਰ ਦੇ ਵਰ੍ਹੇ ਉਦੋਂ ਗੁਲਾਬੀ ਦਿਨਾਂ ਦੀ ਸਰਦਲ ਅੰਦਰ ਪ੍ਰਵੇਸ਼ ਕਰ ਚੁੱਕੇ ਸਨ। ਘਰ ਦੇ ਨੇੜੇ ਰਹਿੰਦੀ ਉਹ ਕੁੜੀ, ਜਿਸ ਦਾ ਰੰਗ ਮੱਖਣ 'ਚ ਘੁਲੇ ਸੰਧੂਰ ਵਰਗਾ ਸੀ, ਮੇਰੀ ਅਰਾਧਨਾ ਦਾ ਕੇਂਦਰ ਚੱਕਰ ਸੀ। ਮੈਂ ਉਸ ਨੂੰ ਇੱਕ ਨਜ਼ਰ ਭਰ ਤੱਕਣ ਲਈ ਕਿੰਨਾ ਕਿੰਨਾ ਚਿਰ ਬੂਹੇ ਅੱਗੇ ਖੜ੍ਹਾ ਰਹਿੰਦਾ। ਉਹ ਪੜ੍ਹ ਕੇ ਸਕੂਲੋਂ ਪਰਤਦੀ ਤਾਂ ਮੈਂ ਆਨੇ ਬਹਾਨੇ ਉਸ ਦੇ ਰਾਹਾਂ 'ਚ ਆਉਂਦਾ ਤਾਂ ਕਿ ਰਾਤ ਹੋਣ ਤੋਂ ਪਹਿਲਾਂ ਉਸ ਨੂੰ ਇੱਕ ਵਾਰ ਵੇਖ ਸਕਾਂ। ਕਿੰਨਾ ਹੀ ਚਿਰ ਇਉਂ ਲੰਘ ਗਿਆ ਸੀ। ਦਿਨਾਂ ਦੇ ਕਬੂਤਰ ਹੱਥਾਂ 'ਚੋਂ ਇੱਕ ਇੱਕ ਕਰਕੇ ਰੋਜ਼ ਉਡਾਰੀ ਮਾਰ ਜਾਂਦੇ। ਮੇਰਾ ਮਨ ਕਰਦਾ ਸੀ ਕਿ ਕੋਈ ਕਬੂਤਰ ਮੇਰੇ ਮਨ ਦਾ ਹਾਲ ਮੇਰੇ ਸੁਪਨਿਆਂ ਦੀ ਸ਼ਹਿਜ਼ਾਦੀ ਤੱਕ ਪਹੁੰਚਾ ਦੇਵੇ। ਇੱਕ ਦਿਨ ਮੈਂ ਗਲੀ 'ਚੋਂ ਤੁਰਿਆ ਆ ਰਿਹਾ ਸੀ। ਉਹ ਘਰ ਦੇ ਬਨੇਰੇ 'ਤੇ ਕੱਪੜੇ ਸੁੱਕਣੇ ਪਾ ਰਹੀ ਸੀ। ਮੈਂ ਉਸ ਦੇ ਘਰ ਕੋਲੋਂ ਲੰਘਿਆ ਤਾਂ ਉਸ ਨੇ ਮੇਰੇ ਪੈਰਾਂ ਕੋਲ ਇੱਕ ਮੁੜਿਆ ਤੁੜਿਆ ਜਿਹਾ ਕਾਗਜ਼ ਦਾ ਟੁਕੜਾ ਸੁੱਟਿਆ। ਮੈਂ ਇੱਕਦਮ ਸੁੰਨ ਹੋ ਗਿਆ। ਇੰਨੀ ਰਹਿਮਤ ਦੀ ਉਮੀਦ ਨਹੀਂ ਸੀ ਮੈਨੂੰ। ਫਿਰ ਵੀ ਮੈਂ ਫਟਾਫਟ ਉਹ ਖ਼ਤ ਖ਼ੁਦਾ ਦੇ ਵਰਦਾਨ ਵਾਂਗੂੰ ਚੁੱਕਿਆ ਤੇ ਤੁਰ ਆਇਆ। ਉਹ ਖ਼ਤ ਮੇਰੇ ਲਈ ਜਾਦੂ ਦੀ ਪਟਾਰੀ ਵਾਂਗ ਸੀ, ਜਿਸ ਵਿੱਚੋਂ ਪਤਾ ਨਹੀਂ ਕੀ ਕੀ ਨਿਕਲਣਾ ਸੀ। ਮੇਰੀ ਦੀਵਾਨਗੀ ਮੈਨੂੰ ਉਲਾਂਭਾ ਜਾਂ ਮੇਰੇ ਲਈ ਪਿਆਰ ਦੀ ਪ੍ਰਵਾਨਗੀ। ਮੇਰੇ ਦਿਲ ਦੀ ਕੰਬਣੀ ਉਦੋਂ ਘਟੀ ਜਦੋਂ ਮੈਂ ਉਹ ਖ਼ਤ ਪੜ੍ਹ ਲਿਆ। ਸਧਾਰਨ ਜਿਹੇ ਵਾਕ ਸਨ, ਪਰ ਇਹਨਾਂ ਸਧਾਰਨ ਜਿਹੇ ਵਾਕਾਂ ਨੇ ਮੇਰੇ ਸਿਰ 'ਤੇ ਮੁਕਟ ਟਿਕਾ ਦਿੱਤਾ ਸੀ। ਕੁੱਲ ਦੁਨੀਆ ਦੀਆਂ ਦੌਲਤਾਂ ਮੇਰੇ ਪੈਰਾਂ ਥੱਲੇ ਲਿਆ ਸੁੱਟੀਆਂ। ਹਜ਼ਾਰਾਂ ਵਾਰ ਬੋਲੇ ਗਏ ਸ਼ਬਦ, ਮੈਂ ਤੈਨੂੰ ਪਿਆਰ ਕਰਦੀ ਹਾਂ, ਫੇਰ ਨਵੇਂ ਨਕੋਰ ਬਣ ਕੇ ਮੇਰੇ ਸਾਹਮਣੇ ਸਨ। ਮੈਨੂੰ ਜਾਪਿਆ ਸੀ ਜਿਵੇਂ ਇਹ ਸ਼ਬਦ ਮੇਰੇ ਲਈ ਹੀ ਸਨ, ਮੇਰੀ ਹੀ ਮਲਕੀਅਤ ਸਨ। ਪਹਿਲੀ ਤੇ ਆਖ਼ਰ ਵਾਰ ਇਹਨਾਂ ਦਾ ਨਾਇਕ ਮੈਂ ਹੀ ਹਾਂ। ਉਸ ਕੁੜੀ ਦੇ ਪਿਆਰ ਨੇ ਮੇਰੇ ਅੰਦਰ ਜ਼ਿੰਦਗੀ ਨੂੰ ਰੁਮਕਣ ਲਾ ਦਿੱਤਾ। ਪਿਆਰ ਮਨੁੱਖ ਨੂੰ ਸੁਹਜ ਤੋਂ ਪਹਿਚਾਣ ਦੱਸਦਾ ਹੈ। ਪੱਤੇ ਹਵਾ ਨਾਲ ਹਿੱਲਦੇ ਤਾਂ ਮੈਨੂੰ ਇਹਨਾਂ 'ਚੋਂ ਸੰਗੀਤ ਸੁਣਦਾ। ਚਿੜੀਆਂ ਚਹਿਕਦੀਆਂ ਤਾਂ ਮੈਂ ਹੈਰਾਨ ਹੁੰਦਾ ਕਿ ਇਹਨਾਂ ਨੇ ਇੰਨੇ ਲੈਅਬੱਧ ਗੀਤ ਕਿੱਥੋਂ ਸਿੱਖੇ ਨੇ। ਸ਼ਬਦ ਮੇਰੇ ਲਈ ਵਧੇਰੇ ਡੂੰਘੇ ਅਰਥਾਂ ਵਾਲੇ ਹੋ ਗਏ ਤੇ ਜੀਵਨ ਵਧੇਰੇ ਰਹੱਸ ਭਰਿਆ। ਉਸ ਕੁੜੀ ਦੇ ਪਿਆਰ ਨੇ ਮੇਰੇ ਜੀਵਨ ਦੇ ਆਕਾਸ਼ 'ਚ ਕਿੰਨੀਆਂ ਸਤਰੰਗੀਆਂ ਭਰ ਦਿੱਤੀਆਂ।
ਇੱਕ ਦਿਨ ਉਸ ਦਾ ਹੋਰ ਖ਼ਤ ਆਇਆ। ਲਿਖਿਆ ਸੀ, ਜੀਤੀ, ਆਪਣੇ ਸੁਪਨੇ ਕਦੇ ਪਰਵਾਨ ਨਹੀਂ ਚੜ੍ਹਨੇ, ਨਾ ਹੀ ਆਪਣਾ ਮਿਲਣਾ ਸੰਭਵ ਹੈ। ਮੇਰੀ ਜਨਮ ਪੱਤਰੀ ਵਿੱਚ ਲਿਖਿਆ ਹੈ ਕਿ ਜਿੱਥੇ ਵੀ ਮੇਰਾ ਵਿਆਹ ਹੋਵੇਗਾ, ਉਹ ਸਿਰੇ ਨਹੀਂ ਚੜ੍ਹਨਾ। ਮੈਂ ਕਦੇ ਉੱਥੇ ਸੁਖੀ ਨਹੀਂ ਵਸਣਾ। ਮੇਰਾ ਤਲਾਕ ਹੋਏਗਾ ਤੇ ਮੇਰੀ ਉਮਰ ਮੇਰੇ ਸੁੱਖਾਂ ਦੀ ਕਬਰਗਾਹ ਬਣੇਗੀ। ਉਸ ਦਾ ਖ਼ਤ ਪੜ੍ਹ ਕੇ ਮੈਂ ਰੂਹ ਤੱਕ ਕੰਬ ਗਿਆ। ਅਸੀਂ ਰਾਤਾਂ ਦੇ ਪਰਦੇ ਓਹਲੇ ਮਿਲ ਕੇ ਹੱਸਦੇ ਸਾਂ, ਚੰਦ ਨੂੰ ਮਸ਼ਕਰੀਆਂ ਕਰਦੇ ਸਾਂ, ਤਾਰਿਆਂ ਨੂੰ ਫੜ ਕੇ ਉਹਨਾਂ ਦੇ ਜੁਗਨੂੰ ਬਣਾ ਕੇ ਹਵਾ 'ਚ ਉਡਾਉਂਦੇ ਤੇ ਆਖਦੇ ਕਿ ਜਾਓ ਨਿੱਕਿਓ ਨਿੱਕਿਓ ਸੂਰਜੋ, ਦੁਨੀਆਂ ਦੇ ਉਹਨਾਂ ਸਾਰੇ ਦਿਲਾਂ 'ਚ ਰੌਸ਼ਨੀ ਦੇ ਫੁੱਲ ਜਗਾ ਦਿਓ ਜਿੱਥੇ ਵੀ ਹਨੇਰਿਆਂ ਦਾ ਵਾਸ ਹੈ। ਮੈਂ ਚੰਦ ਫੜ ਕੇ ਉਹਨਾਂ ਉਹਦੀਆਂ ਤਲੀਆਂ 'ਤੇ ਰੱਖ ਦਿੰਦਾ ਤੇ ਉਸ ਦੀ ਰੌਸ਼ਨੀ 'ਚ ਮੱਖਣ ਦੇ ਪੇੜੇ ਵਰਗਾ ਉਸ ਦਾ ਮੂੰਹ ਤੱਕਦਾ। ਪਰ ਉਸ ਦੇ ਇਸ ਖ਼ਤ ਨੇ ਮੈਨੂੰ ਉਦਾਸ ਕਰ ਦਿੱਤਾ। ਮੈਂ ਉਸ ਨੂੰ ਕਿੰਨੀਆਂ ਹੀ ਉਦਾਹਰਨਾਂ ਲੱਭ ਕੇ ਦਿੱਤੀਆਂ, ਜਿਨ੍ਹਾਂ ਵਿੱਚ ਟੇਵੇ, ਪੱਤਰੀਆਂ ਸਾਰੀਆਂ ਗੱਲਾਂ ਨੂੰ ਬੇਬੁਨਿਆਦ ਕਿਹਾ ਗਿਆ ਸੀ। ਮੇਰੇ ਸਾਹਮਣੇ ਮੇਰੀਆਂ ਗੱਲਾਂ ਮੰਨ ਕੇ ਉਹ ਇਸ ਨੂੰ ਝੂਠ ਕਹਿ ਵੀ ਦਿੰਦੀ, ਪਰ ਉਸ ਦੇ ਮਨ 'ਤੇ ਜਿਵੇਂ ਇਹ ਭਰਮ ਕੋਈ ਪੱਥਰ ਬਣ ਕੇ ਟਿਕਿਆ ਸੀ। ਮੈਂ ਇੱਕ ਦਿਨ ਉਸ ਨੂੰ ਕਿਹਾ, ਚੱਲ ਆਪਾਂ ਵਿਆਹ ਕਰਵਾਈਏ। ਸੁਣਦੇ ਸਾਰ ਉਸ ਨੇ ਅੱਖਾਂ 'ਚ ਅੱਥਰੂ ਭਰ ਲਏ, ਕਹਿਣ ਲੱਗੀ। ਦੋਸਤੋ, ਅਗਰ ਤੁਹਾਨੂੰ Kaler Amrit ਚੈਨਲ ਤੋਂ ਹੁੰਦੀਆਂ ਪੇਸ਼ਕਾਰੀਆਂ ਦੀਆਂ ਸਾਹਿਤਕ ਪੇਸ਼ਕਾਰੀਆਂ ਪਸੰਦ ਨੇ ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਵੀ ਨਹੀਂ ਭੁੱਲਣਾ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਡਾ.ਅਮਰਜੀਤ ਕੌਂਕੇ ਜੀ ਉਹਦੀ ਪਹਿਲੀ ਮੁਹੱਬਤ ਵੱਲ। ਸੁਣਦੇ ਸਾਰ ਹੀ ਉਸਨੇ ਅੱਖਾਂ 'ਚ ਅੱਥਰੂ ਭਰ ਲਏ, ਕਹਿਣ ਲੱਗੀ, ਨਹੀਂ ਜੀਤੀ ਨਹੀਂ, ਤੂੰ ਚੰਗਾ ਏਂ, ਬਹੁਤ ਚੰਗਾ, ਮੇਰੀ ਨਜ਼ਰ 'ਚ ਬਹੁਤ ਚੰਗਾ, ਸਾਰੀ ਦੁਨੀਆ 'ਚੋਂ ਚੁਣਿਆ ਹੈ ਮੈਂ ਤੈਨੂੰ। ਤੂੰ ਇਸੇ ਤਰ੍ਹਾਂ ਦੁਨੀਆ ਦਾ ਸਭ ਤੋਂ ਸੋਹਣਾ ਮਨੁੱਖ ਬਣ ਕੇ ਮੇਰੇ ਮਨ 'ਚ ਰਹੇਂਗਾ। ਮੇਰਾ ਜੀਵਨ ਬੜਾ ਦੁੱਖਾਂ ਭਰਿਆ ਹੈ ਜੀਤੀ, ਮੈਂ ਨਹੀਂ ਚਾਹੁੰਦੀ ਜਿਸ ਘਰ ਵਿੱਚ ਮੈਂ ਦੁਖੀ ਹਾਂ ਉਸ ਘਰ ਤੇਰਾ ਹੋਵੇ। ਮੈਂ ਨਹੀਂ ਚਾਹੁੰਦੀ ਜਿਹੜਾ ਆਦਮੀ ਮੈਨੂੰ ਤਲਾਕ ਦੇਵੇ ਉਹ ਤੂੰ ਹੋਵੇਂ। ਅਤੇ ਉਸ ਨੇ ਮਨ 'ਤੇ ਬੇਪਨਾਹ ਬੋਝ ਲੈ ਕੇ ਉਸ ਆਦਮੀ ਨਾਲ ਵਿਆਹ ਕਰ ਲਿਆ ਜਿਸ ਦੇ ਘਰ ਦੁਖੀ ਰਹਿਣਾ ਉਸ ਦੀ ਮਾਨਸਿਕਤਾ ਨੂੰ ਕਬੂਲ ਸੀ। ਰੁੱਤਾਂ ਲੰਘਦੀਆਂ ਗਈਆਂ, ਜਿਸ ਤੋਂ ਬਿਨਾਂ ਮੈਨੂੰ ਲੱਗਦਾ ਸੀ ਕਿ ਦਿਨੇ ਸੂਰਜ ਤੇ ਰਾਤ ਨੂੰ ਚੰਦ ਨਹੀਂ ਚੜ੍ਹਨਾ, ਉਸ ਤੋਂ ਬਿਨਾਂ ਮੈਂ ਮਹੀਨੇ ਗੁਜ਼ਾਰਨੇ ਸਿੱਖੇ। ਉਸ ਨਾਲੋਂ ਇਸ ਤਰ੍ਹਾਂ ਨਾਤਾ ਤੋੜਿਆ ਕਿ ਉਹ ਆਪਣੇ ਪੇਕੇ ਘਰ ਆਉਂਦੀ ਤਾਂ ਮੈਂ ਸ਼ਹਿਰ ਤੋਂ ਬਾਹਰ ਤੁਰ ਜਾਂਦਾ। ਮੈਂ ਨਹੀਂ ਸੀ ਚਾਹੁੰਦਾ ਕਿ ਜਿਹੜੇ ਪਰਛਾਵੇਂ ਉਸ ਦੀ ਜ਼ਿੰਦਗੀ 'ਤੇ ਹਨੇਰਾ ਲੈ ਕੇ ਆਉਣ, ਉਹ ਮੇਰੇ ਹੋਣ। ਮੈਂ ਆਪਣੇ ਪਿਆਰ ਦੀ ਪਵਿੱਤਰਤਾ ਨੂੰ ਆਪਣੀ ਤਾਕਤ ਬਣਾ ਕੇ ਸਦਾ ਲਈ ਉਸ ਤੋਂ ਦੂਰ ਰਹਿਣਾ ਸਿੱਖਿਆ। ਸਮਾਂ ਗੁਜ਼ਰਦਾ ਗਿਆ, ਉਸ ਦੇ ਜੀਵਨ ਵਿੱਚ ਖੁਸ਼ੀਆਂ ਦੀ ਬਹਾਰ ਦਿਨੋਂ ਦਿਨ ਉਸ ਦੀ ਝੋਲੀ ਭਰਦੀ ਗਈ। ਉਸ ਦੇ ਦੋ ਬੱਚੇ ਹੋ ਗਏ। ਮੈਂ ਵੀ ਨੌਕਰੀ ਲਈ ਦੂਸਰੇ ਸ਼ਹਿਰ ਤੁਰ ਗਿਆ। ਛੁੱਟੀਆਂ 'ਚ ਕਦੇ ਘਰ ਆਉਂਦਾ ਤਾਂ ਉਹ ਦਿਸਦੀ, ਚਿਹਰਾ ਖਿੜੂ ਖਿੜੂ ਕਰਦਾ। ਉਸ ਦੇ ਬੱਚੇ ਦਿਨੋਂ ਦਿਨ ਵੱਡੇ ਹੋ ਰਹੇ ਸਨ।
ਪਰ ਮੈਨੂੰ ਅਜੇ ਵੀ ਉਹ ਉਵੇਂ ਲੱਗਦੀ। ਮੇਰੀਆਂ ਨਜ਼ਰਾਂ 'ਚ ਉਸ ਦੀ ਉਮਰ ਜਿਵੇਂ ਇੱਕ ਮੁਕਾਮ 'ਤੇ ਅਟਕ ਗਈ ਹੋਵੇ। ਜਵਾਨੀ ਦੀ ਭਰਮਾਰ ਸਿਖਰ 'ਤੇ ਖੜ੍ਹੀ ਅਸੀਂ ਆਹਮੋ-ਸਾਹਮਣੇ ਹੁੰਦੇ ਤਾਂ ਉਹ ਬਗੈਰ ਚਿਹਰੇ 'ਤੇ ਕੋਈ ਭਾਵ ਲਿਆਏ ਵਿਸ਼ ਕਰਦੀ। ਬੀਤੀਆਂ ਰੁੱਤਾਂ ਉਸ ਨੂੰ ਵਿਸਰ ਚੁੱਕੀਆਂ ਸਨ। ਆਪਣੇ ਸੰਸਾਰ ਵਿੱਚ ਪੂਰੀ ਤਰ੍ਹਾਂ ਮਗਨ ਸੀ ਉਹ। ਕਦੇ-ਕਦੇ ਮਨ 'ਚ ਉਸ ਦੀ ਖੁਸ਼ੀ ਨੂੰ ਵੇਖ ਕੇ ਮਾਮੂਲੀ ਈਰਖਾ ਵੀ ਹੁੰਦੀ ਤੇ ਲੱਗਣ ਲੱਗਦਾ ਕਿ ਕਦੇ-ਕਦੇ ਪੱਤਰੀਆਂ ਵਿਚਲੀਆਂ ਗੱਲਾਂ ਵੀ ਸੱਚ ਹੋ ਜਾਂਦੀਆਂ ਨੇ। ਫਿਰ ਜ਼ਿੰਦਗੀ ਜਿਵੇਂ ਨਵੇਂ ਰਾਹਾਂ 'ਤੇ ਤੁਰ ਪਈ। ਮੈਂ ਕਵਿਤਾ ਦੇ ਰਾਹਾਂ 'ਤੇ ਪੈ ਗਿਆ। ਜੀਵਨ 'ਚ ਹੋਰ ਪਿਆਰ ਆਉਣੇ ਸ਼ੁਰੂ ਹੋ ਗਏ, ਪਰ ਇਹਨਾਂ ਪਿਆਰਾਂ ਵਿੱਚ ਉਹੋ ਜਿਹੀ ਨਿਰਛਲਤਾ, ਉਹੋ ਜਿਹਾ ਨਿੱਘ ਨਹੀਂ ਸੀ, ਜਿਹੜੀ ਪਿਆਸ ਮੇਰੇ ਅੰਦਰ ਮੇਰੀ ਮੁਹੱਬਤ ਦੀ ਪਹਿਲੀ ਨਾਇਕਾ ਨੇ ਜਗਾਈ ਸੀ। ਮੈਂ ਹੋਰ ਔਰਤਾਂ ਵਿੱਚੋਂ ਉਸ ਨੂੰ ਲੱਭਣ ਲੱਗਿਆ। ਮੈਂ ਉਹੋ ਜਿਹੀ ਮਾਸੂਮ ਮੁਹੱਬਤ ਦੀ ਤਲਾਸ਼ ਵਿੱਚ ਸਾਂ, ਜਿਸ ਵਿੱਚ ਕੱਚੀ ਮਿੱਟੀ ਦੀ ਸੋਂਧ ਮਹਿਕ ਘੁਲੀ ਹੋਈ ਸੀ। ਬਚਪਨ ਦੀ ਉਹ ਭੋਲੀ-ਭਾਲੀ ਮੁਹੱਬਤ ਹੁਣ ਵੀ ਉਹ ਮਿਲਦੀ ਹੈ। ਪਿਆਰ ਟੁੱਟਿਆ ਨਹੀਂ, ਪਰ ਕੋਈ ਸਾਂਝ ਵੀ ਬਾਕੀ ਨਹੀਂ। ਉਸ ਦੀ ਖੁਸ਼ ਰਹਿਣ ਦੀ ਗੱਲ ਘਰੋਂ ਪਤਾ ਲੱਗਦੀ ਹੈ ਤਾਂ ਖੁਸ਼ੀ ਹੁੰਦੀ ਹੈ। ਵਸਦਾ ਰਹਿ ਸੱਜਣਾ, ਰੱਬ ਵਰਗਾ ਆਸਰਾ ਤੇਰਾ। ਉਸ ਦੀ ਯਾਦ ਅਜੇ ਵੀ ਕਿੰਨੇ ਹੀ ਪਰਬਤਾਂ ਸਮੁੰਦਰਾਂ ਨੂੰ ਉਲੰਘਦੀ ਹੈ ਤਾਂ ਉਹ ਰਾਂਗਲੀ ਇੱਕ ਰੁੱਤ ਅੱਖਾਂ ਵਿੱਚੋਂ ਗੁਜ਼ਰ ਜਾਂਦੀ ਹੈ, ਜਿਸ ਦੇ ਸੁਨੇਹੇ ਨੇ ਮੇਰੇ ਅੰਦਰ ਕਵਿਤਾ ਦੇ ਪਹਿਲੇ ਬੀਜ ਬੀਜ ਦਿੱਤੇ ਸਨ।
ਤੇਰੇ ਬਿਨਾ ਜ਼ਿੰਦਗੀ ਸੇ ਕੋਈ ਸ਼ਿਕਵਾ।